ਹੁਣ ਜਦੋਂ ਪੁਲਿਸ ਵਾਲਿਆਂ ਵੱਲੋਂ ਫੌਜੀ ਕਰਨਲ ਕੁੱਟਮਾਰ ਮਾਮਲੇ ਦੀ ਜਾਂਚ ਹਾਈ ਕੋਰਟ ਨੇ ਸੀਬੀਆਈ ਨੂੰ ਸੌਂਪ ਦਿੱਤੀ ਹੈ, ਤਾਂ ਉਸ ਤੋਂ ਬਾਅਦ ਹੁਣ ਕਰਨਲ ਬਾਠ ਸਾਹਿਬ ਦੀ ਪਤਨੀ ਕੈਮਰਿਆਂ ਦੇ ਸਾਹਮਣੇ ਆਈ ਹੈ ਤੇ ਉਸ ਨੇ ਦੋ ਬਹੁਤ ਵੱਡੇ ਖੁਲਾਸੇ ਕੀਤੇ ਨੇ, ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ, ਜਿਹੜੀਆਂ ਸੋਚਣ ਵਿਚਾਰਨ ਦੀ ਮੰਗ ਕਰਦੀਆਂ ਨੇ। ਤੁਹਾਨੂੰ ਪੂਰੀ ਗੱਲ ਆਪਾਂ ਅੱਗੇ ਦੱਸਦੇ ਹਾਂ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਮਿੱਤਰ ਪਿਆਰਿਓ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਕਰ ਲਵੋ ਤੇ ਜਿਹੜਾ ਬੈਲ ਦਾ, ਘੰਟੀ ਦਾ ਬਟਨ ਹੈ, ਉਹਨੂੰ ਜ਼ਰੂਰ ਦਬਾ ਦਿਓ ਤਾਂ ਕਿ ਕੀਮਤੀ ਜਾਣਕਾਰੀਆਂ ਦੀ ਸਹੀ ਸੂਚਨਾ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿੱਤਰ ਪਿਆਰਿਓ, ਕਰਨਲ ਬਾਠ ਕੇਸ ਲੰਬੇ ਟਾਈਮ ਤੋਂ ਪੰਜਾਬ ਦੇ ਵਿੱਚ ਚਰਚਾ 'ਚ ਰਿਹਾ। ਪੁਲਿਸ ਉਹਦੀ ਜਾਂਚ ਕਰਦੀ ਰਹੀ। ਜਦੋਂ ਪੁਲਿਸ ਦੀ ਜਾਂਚ ਤੇ ਤਸੱਲੀ ਨਹੀਂ ਹੋਈ ਤਾਂ ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪੀ ਗਈ। ਫਿਰ ਜਦੋਂ ਹੁਣ ਹਾਈ ਕੋਰਟ ਨੂੰ, ਉੱਚ ਅਦਾਲਤ ਨੂੰ ਚੰਡੀਗੜ੍ਹ ਪੁਲਿਸ ਦੀ ਜਾਂਚ ਵੀ ਤਸੱਲੀ ਬਖਸ਼ ਨਹੀਂ ਲੱਗੀ ਤਾਂ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਗਈ। ਤਾਂ ਹੁਣ ਕਰਨਲ ਬਾਠ ਦੀ ਪਤਨੀ ਕੁਝ ਚੈਨਲਾਂ ਦੇ ਉੱਪਰ ਵੱਡਾ ਦਾਅਵਾ ਕਰਦੀ ਨਜ਼ਰ ਆਈ ਹੈ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਨੇ ਕਿਹਾ, ਉਹ ਕਹਿੰਦੀ ਕਿ ਸਾਨੂੰ ਸਮਝੌਤੇ ਕਰਨ ਦੇ ਲਈ, ਮਤਲਬ ਕਿ ਉਹਨਾਂ ਪੁਲਿਸ ਅਫਸਰਾਂ ਦੇ ਨਾਲ, ਪੁਲਿਸ ਵਾਲਿਆਂ ਨਾਲ ਸਮਝੌਤਾ ਕਰ ਲੈਣ ਦੇ ਲਈ 10-10 ਕਰੋੜ ਤੱਕ ਦੇਣ ਦੀ ਆਫਰ ਭੇਜੀ ਜਾ ਰਹੀ ਹੈ। ਕਰਨਲ ਬਾਠ ਦੀ ਪਤਨੀ ਨੇ ਕਿਹਾ, ਉਹ ਕਹਿੰਦੀ ਹੈ ਕਿ ਕਦੇ ਸਾਡੇ ਕੋਲ ਕੋਈ ਬੰਦੇ ਭੇਜੇ ਜਾ ਰਹੇ ਨੇ, ਕਦੇ ਕੋਈ ਭੇਜੇ ਜਾ ਰਹੇ ਨੇ ਤੇ 5 ਕਰੋੜ ਤੋਂ ਲੈ ਕੇ 10 ਕਰੋੜ ਤੱਕ ਦੀ ਆਫਰ ਸਮਝੌਤੇ ਲਈ ਸਾਨੂੰ ਦਿੱਤੀ ਗਈ ਹੈ। ਪਰ ਉਹ ਕਹਿੰਦੀ, ਅਸੀਂ ਆਪਣੀ ਇੱਜ਼ਤ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਆਪਣੀ ਕੁੱਟਮਾਰ ਦੇ ਪੈਸੇ ਖਾ ਕੇ ਚੁੱਪ ਨਹੀਂ ਕਰਨਾ। ਤੇ ਕਰਨਲ ਬਾਠ ਦੀ ਪਤਨੀ ਦਾ ਇਹ ਜਿਹੜਾ ਖੁਲਾਸਾ ਹੈ, ਇਹ ਆਪਣੇ ਆਪ 'ਚ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਕਰਨਲ ਬਾਠ ਦੀ ਪਤਨੀ ਨੇ ਤਾਂ ਬਈ ਇੱਥੋਂ ਤੱਕ ਵੀ ਕਿਹਾ, ਉਹ ਕਹਿੰਦੀ ਜਦੋਂ ਪਟਿਆਲਾ ਦੇ ਵਿੱਚ ਫੌਜੀ ਕਰਨਲ ਬਾਠ ਤੇ ਉਹਦੇ ਪੁੱਤਰ ਨਾਲ ਕੁੱਟਮਾਰ ਹੋਈ, ਤਾਂ ਕਹਿੰਦੀ ਜਦੋਂ ਅਸੀਂ ਉਸ ਟਾਈਮ ਦੇ ਐਸਐਸਪੀ ਨਾਨਕ ਸਿੰਘ ਕੋਲ ਸ਼ਿਕਾਇਤ ਲੈ ਕੇ ਗਏ, ਕਹਿੰਦੀ ਕਾਰਵਾਈ ਕਰਨ ਦੀ ਬਜਾਏ ਉਹ ਸਿੱਧਾ ਨਾਂ ਲੈ ਕੇ ਕਹਿੰਦੀ ਹੈ ਕਿ ਐਸਐਸਪੀ ਸਾਨੂੰ ਕਹਿਣ ਲੱਗ ਪਿਆ ਵੀ ਇਹਦੇ 'ਚ ਤੁਹਾਡਾ ਬਣਨਾ ਬੁਣਨਾ ਕੁਛ ਨਹੀਂਗਾ, ਤੁਹਾਡੇ ਕੋਲ ਇੱਕੋ ਰਾਹ ਹੈ ਕਿ ਤੁਸੀਂ ਸਮਝੌਤਾ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ। ਸੋ ਉਹ ਕਹਿੰਦੀ ਅਸੀਂ ਕੰਪਰੋਮਾਈਜ਼ ਨਹੀਂ ਕੀਤਾ। ਹੁਣ ਤੁਸੀਂ ਦੇਖੋ ਯਾਰੋ, ਉਹ ਕੁੱਟਮਾਰ ਹੋਈ ਆ ਇੱਕ ਬਹੁਤ ਵੱਡੇ ਅਫਸਰ ਕਰਨਲ ਦੀ, ਜਿਹੜਾ ਕਿ ਐਸਐਸਪੀ ਰੈਂਕ ਨਾਲੋਂ ਫੌਜ 'ਚ ਉੱਪਰ ਮੰਨਿਆ ਜਾਂਦਾ ਹੈ। ਹੁਣ ਜੇਕਰ ਪੁਲਿਸ ਨੇ ਕੁੱਟਮਾਰ ਹੀ ਤੁਹਾਡੇ ਮੇਰੇ ਵਰਗੇ ਆਮ ਬੰਦੇ ਦੀ ਕੀਤੀ ਹੁੰਦੀ ਤਾਂ ਫਿਰ ਕੀ ਬਣਨਾ ਸੀ?
ਉਹ ਭਰਾਵੋ, ਨਾ ਮੀਡੀਆ ਨੇ ਸੁਣਨੀ ਸੀ, ਨਾ ਚੈਨਲਾਂ ਤੇ ਆਉਣਾ ਸੀ, ਨਾ ਰੌਲਾ ਪੈਣਾ ਸੀ। ਤੇ ਇਹੋ ਜਿਹੇ ਐਸਐਸਪੀਆਂ ਤੇ ਪੁਲਿਸ ਵਾਲਿਆਂ ਨੇ ਇੱਕ ਦੋ ਦਬਕੇ ਛੱਡ ਕੇ ਤੇ ਅਗਲੇ ਨੂੰ ਚੁੱਪ ਕਰਾ ਦੇਣਾ ਸੀ, ਤੇ ਜਾਂ ਫਿਰ ਸਾਰਾ ਕੁਝ ਹੁਣ ਤੱਕ ਕੁੱਟੇ ਗਏ ਬੰਦੇ ਦੇ ਹੀ ਉਲਟ ਕਰ ਦਿੱਤਾ ਜਾਣਾ ਸੀ, ਜਿਵੇਂ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਪੁਲਿਸ ਨੇ ਅੱਜ ਤੱਕ ਕੀਤਾ ਤੇ ਬਾਅਦ ਚ ਅਦਾਲਤਾਂ ਦੇ ਵਿੱਚ ਉਹਨਾਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਵੀ ਹੋਈਆਂ। ਹੁਣ ਤੁਸੀਂ ਦੇਖੋ, ਕਰਨਲ ਬਾਠ ਦੀ ਪਤਨੀ ਨੂੰ ਜਦੋਂ ਪੁੱਛਿਆ ਗਿਆ ਵੀ ਹੁਣ ਜਦੋਂ ਸੀਬੀਆਈ ਨੂੰ ਜਾਂਚ ਦੇ ਦਿੱਤੀ ਗਈ ਹੈ ਤਾਂ ਤੁਹਾਡੀ ਤਸੱਲੀ ਹੈ? ਕਰਨਲ ਬਾਠ ਦੀ ਪਤਨੀ ਨੇ ਕਿਹਾ, ਹਾਂ, ਹੁਣ ਸਾਨੂੰ ਤਸੱਲੀ ਹੈ, ਹੁਣ ਸਾਨੂੰ ਲੱਗਦਾ ਸਾਨੂੰ ਇਨਸਾਫ ਮਿਲੇਗਾ, ਹੁਣ ਸਾਨੂੰ ਲੱਗਦਾ ਹੈ ਕਿ ਆਟਿਓਂ ਵਾਲ ਨਿਕਲੇਗਾ। ਹੁਣ ਸਾਨੂੰ, ਕਰਨਲ ਬਾਠ ਦੀ ਪਤਨੀ ਕਹਿੰਦੀ, ਲੱਗਦਾ ਹੈ ਕਿ ਇਹਦੇ ਵਿੱਚ ਹੇਠਾਂ ਤੋਂ ਤਾਂਹ ਤੱਕ ਬਹੁਤ ਵੱਡੇ ਪੁਲਿਸ ਅਫਸਰ ਤੇ ਸਰਕਾਰ ਦੇ ਬੰਦੇ ਵੀ ਨਸ਼ਰ ਹੋਣਗੇ, ਨੰਗੇ ਹੋਣਗੇ ਔਰ ਵੱਡੇ ਖੁਲਾਸੇ ਹੋਣਗੇ। ਔਰ ਇੱਥੋਂ ਤੱਕ ਕਰਨਲ ਬਾਠ ਦੀ ਪਤਨੀ ਕਹਿ ਰਹੀ ਹੈ ਕਿ ਜੇਕਰ ਹੁਣ ਸੀਬੀਆਈ ਨੇ ਜਾਂਚ ਕੀਤੀ ਤਾਂ ਫਿਰ ਜਿਹੜਾ ਇਹਨਾਂ ਪੁਲਿਸ ਅਫਸਰ ਜਿਨ੍ਹਾਂ ਦੇ ਉੱਪਰ ਕਰਨਲ ਬਾਠ ਨੂੰ ਕੁੱਟਣ ਦਾ ਦੋਸ਼ ਹੈ, ਇਹਨਾਂ ਨੇ ਹੀ ਇੱਕ ਦਿਨ ਪਹਿਲਾਂ ਇੱਕ ਮੁੰਡੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਸੀ, ਜਿਹੜਾ ਨਾਭੇ ਦੇ ਵਿੱਚ ਪੁਲਿਸ ਦੀਆਂ ਗੋਲੀਆਂ ਨਾਲ ਮਾਰਿਆ ਗਿਆ ਸੀ। ਤਾਂ ਕਰਨਲ ਬਾਠ ਦਾ ਪਰਿਵਾਰ ਇਹ ਦਾਅਵਾ ਕਰ ਰਿਹਾ ਹੈ ਕਿ ਸੀਬੀਆਈ ਦੀ ਜਾਂਚ ਦੇ ਵਿੱਚ ਉਸ ਕੇਸ ਦੀਆਂ ਪਰਤਾਂ ਵੀ ਖੁੱਲ੍ਹ ਸਕਦੀਆਂ ਨੇ, ਕਿਉਂਕਿ ਕਰਨਲ ਬਾਠ ਦੀ ਪਤਨੀ ਕਹਿ ਰਹੀ ਹੈ, ਪਰਿਵਾਰ ਕਹਿ ਰਿਹਾ ਹੈ ਕਿ ਉਸ ਪਰਿਵਾਰ ਨੇ ਵੀ ਦੋਸ਼ ਲਾਏ ਸੀ ਜਿਨ੍ਹਾਂ ਦਾ ਮੁੰਡਾ ਮਾਰਿਆ ਐਨਕਾਊਂਟਰ 'ਚ, ਵੀ ਇਹ ਬਿਲਕੁਲ ਝੂਠਾ ਐਨਕਾਊਂਟਰ ਕੀਤਾ ਹੈ। ਸਾਡੇ ਮੁੰਡੇ ਨੂੰ ਪਹਿਲਾਂ ਗ੍ਰਿਫਤਾਰ ਕੀਤਾ, ਫੜਿਆ ਗਿਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਮਾਰਿਆ ਗਿਆ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਿਆ ਇੰਜ ਹੋਏਗਾ? ਦੇਖੋ, ਰੌਲਾ ਉਸ ਮਾਮਲੇ ਦਾ ਵੱਡਾ ਪਿਆ। ਹੁਣ ਜਿਵੇਂ 25 ਜੁਲਾਈ ਨੂੰ ਸੰਗਰੂਰ ਦੇ ਵਿੱਚ ਜਥੇਬੰਦੀਆਂ ਨੇ ਪੁਲਿਸ ਜ਼ਿਆਦਤੀਆਂ ਦੇ ਖਿਲਾਫ, ਪੁਲਿਸ ਧੱਕੇਸ਼ਾਹੀਆਂ ਦੇ ਖਿਲਾਫ, ਜਾਂ ਜਿਹੜਾ ਅਣ ਐਲਾਨਿਆ ਪੁਲਿਸ ਰਾਜ, ਪੁਲਿਸ ਸਟੇਟ ਪੰਜਾਬ 'ਚ ਜਥੇਬੰਦੀਆਂ ਕਹਿੰਦੀਆਂ ਬਣਾਈ ਹੈ, ਉਹਦੇ ਖਿਲਾਫ ਇੱਕ ਵੱਡਾ ਐਕਸ਼ਨ ਪ੍ਰਦਰਸ਼ਨ ਰੱਖਿਆ, ਤਾਂ ਉੱਥੇ ਵੀ ਇਹਨਾਂ ਗੱਲਾਂ ਦੀ ਚਰਚਾ ਹੋਣੀ ਹੈ। ਤਾਂ ਇਸ ਮਾਮਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਜੇ ਜਾਂਚ ਸੀਬੀਆਈ ਕਰਦੀ ਹੈ ਤਾਂ ਕੀ ਉਸ ਕੇਸ ਦੀਆਂ ਪਰਤਾਂ ਵੀ ਖੁੱਲ੍ਹ ਸਕਦੀਆਂ ਨੇ? ਤੁਸੀਂ ਦੇਖੋ, ਕਰਨਲ ਬਾਠ ਦੀ ਪਤਨੀ ਨੂੰ ਜਦੋਂ ਕਿਹਾ ਗਿਆ ਕਿ ਜੱਜ ਸਾਹਿਬ ਨੇ ਅੰਦਰ ਕੀ ਕੀ ਕਿਹਾ, ਤਾਂ ਕਰਨਲ ਬਾਠ ਦੀ ਪਤਨੀ ਨੇ ਕੈਮਰੇ ਤੇ ਦੱਸਿਆ, ਉਹ ਕਹਿੰਦੀ, ਮੈਂ ਅੰਦਰ ਮੌਜੂਦ ਸੀ ਹਾਈ ਕੋਰਟ 'ਚ। ਜੱਜ ਸਾਹਿਬ ਨੇ ਜਿਹੜਾ ਚੰਡੀਗੜ੍ਹ ਪੁਲਿਸ ਦਾ ਐਸਪੀ ਹੈ, ਜਿਹਨੂੰ ਜਾਂਚ ਦਿੱਤੀ ਗਈ ਸੀ, ਉਹਨੂੰ ਕਿਹਾ ਵੀ ਗੱਲ ਸੁਣੋ, ਤੁਹਾਨੂੰ ਜਿੰਨਾ ਟਾਈਮ ਦਿੱਤਾ ਸੀ ਜਾਂਚ ਕਰਨ ਲਈ ਤੇ ਇੰਨਾ ਟਾਈਮ ਬੀਤ ਗਿਆ ਤੇ ਤੁਸੀਂ ਅਜੇ ਬਿਆਨ ਤੱਕ ਨਹੀਂ ਲਏ।
ਤਾਂ ਉਹ ਕਹਿੰਦੇ ਜੀ ਅਜੇ ਟਾਈਮ ਪਿਆ। ਤਾਂ ਜੱਜ ਸਾਹਿਬ ਕਹਿੰਦੇ, ਵੇਖੋ, ਜੇ ਤੁਹਾਨੂੰ 3 ਜਾਂ 4 ਮਹੀਨੇ ਦਿੱਤੇ ਗਏ ਹੋਣ ਤਾਂ ਜ਼ਰੂਰੀ ਤਾਂ ਨਹੀਂ ਵੀ ਤੁਸੀਂ ਆਖਰੀ ਹਫ਼ਤੇ ਜਾਂ ਆਖਰੀ 5-10 ਦਿਨ ਦੇ ਵਿੱਚ ਹੀ ਜਾਂਚ ਪੜਤਾਲ ਕਰਨੀ ਹੈ। ਤੁਸੀਂ ਪਹਿਲੇ 10 ਦਿਨਾਂ ਦੇ ਵਿੱਚ ਵੀ ਤਾਂ ਕਰ ਸਕਦੇ ਹੋ। ਤੁਸੀਂ ਪਹਿਲੇ ਦਿਨਾਂ 'ਚ ਕਿਉਂ ਨਹੀਂ ਕੀਤੀ ਹੁਣ ਤੱਕ ਜਾਂਚ? ਤੇ ਜੱਜ ਸਾਹਿਬ ਨੇ ਇਹ ਵੀ ਕਿਹਾ, ਉਹ ਕਹਿੰਦੇ 370 ਧਾਰਾ ਜਦੋਂ ਇਸ ਕੇਸ 'ਚ ਲੱਗ ਚੁੱਕੀ ਸੀ ਤੇ ਤੁਸੀਂ ਜਾਂਚ ਦੇ ਵਿੱਚ 370 ਧਾਰਾ ਹਟਾ ਕਿਉਂ ਰਹੇ ਹੋ? ਜਦੋਂ ਕੇਸ ਅਦਾਲਤ 'ਚ ਹੈ, ਅਦਾਲਤ ਦੇਖ ਲਏਗੀ ਕਿ ਇਹ ਕੇਸ ਦੇ ਵਿੱਚ 370 ਗਲਤ ਲਾਈ ਹੈ ਕਿ ਠੀਕ ਲਾਈ ਹੈ। ਤੁਸੀਂ ਇਰਾਦਾ ਕਤਲ ਦੀ ਧਾਰਾ ਆਪਣੇ ਆਪ ਕਿਵੇਂ ਖਤਮ ਕਰਤੀ? ਜੱਜ ਸਾਹਿਬ ਨੇ ਇੱਥੋਂ ਤੱਕ ਕਿਹਾ, ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਕਿ ਤੁਸੀਂ ਉਹ ਜਿਹੜੇ ਪੁਲਿਸ ਵਾਲੇ ਨੇ, ਉਹ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦੇ ਬਚਣ ਦਾ ਰਾਹ ਪੱਧਰਾ ਕਰਤਾ। ਮਤਲਬ ਤੁਸੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਾਉਣਾ ਸੀ, 4 ਮਹੀਨੇ ਬੀਤ ਚੱਲੇ ਆ, ਗ੍ਰਿਫਤਾਰ ਤਾਂ ਤੁਸੀਂ ਕੀ ਕਰਨਾ ਸੀ, ਉਲਟਾ ਤੁਸੀਂ ਉਹਨਾਂ ਨੂੰ ਬਚਾਉਣ ਦੇ ਲਈ ਕੰਮ ਕਰਨ ਲੱਗ ਪਏ। ਤੇ ਕਰਨਲ ਬਾਠ ਦੀ ਪਤਨੀ ਦੱਸਦੀ ਹੈ ਕਿ ਇਹ ਕਹਿ ਕੇ ਫਿਰ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਵੀ ਦੇਖੋ, ਹੁਣ ਜਾਂਚ ਤੁਸੀਂ ਨਹੀਂ ਕਰੋਗੇ, ਹੁਣ ਜਾਂਚ ਸੀਬੀਆਈ ਕਰੇਗੀ। ਤਾਂ ਫਿਰ ਹਾਈ ਕੋਰਟ ਦੇ ਜੱਜ ਨੇ ਜਾਂਚ ਸੀਬੀਆਈ ਦੇ ਹਵਾਲੇ ਕਰ ਦਿੱਤੀ ਹੈ। ਮਿੱਤਰੋ, ਗੱਲਾਂ ਬਹੁਤ ਸੋਚਣ ਵਾਲੀਆਂ। ਤੁਹਾਡਾ ਸਾਰਿਆਂ ਦਾ ਵਾਹ ਕਿਤੇ ਨਾ ਕਿਤੇ ਪੁਲਿਸ ਨਾਲ ਪੈਂਦਾ। ਪੁਲਿਸ ਪੰਜਾਬ ਦਾ ਇੱਕ ਉਹ ਵੱਡਾ ਮਹਿਕਮਾ, ਨਿਆਂ ਦੀ ਪਹਿਲੀ ਪੌੜੀ ਪੁਲਿਸ ਤੋਂ ਸ਼ੁਰੂ ਹੁੰਦੀ ਹੈ, ਇਨਸਾਫ ਦਾ ਪਹਿਲਾ ਕਦਮ ਪੁਲਿਸ ਤੋਂ ਸ਼ੁਰੂ ਹੁੰਦਾ। ਤੇ ਪਰ ਪੰਜਾਬ ਦੀ ਪੁਲਿਸ ਬਾਰੇ ਆਮ ਲੋਕਾਂ ਦੇ ਦਿਮਾਗਾਂ 'ਚ ਕੀ ਪਿਕਚਰ ਹੈ, ਕੀ ਤਸਵੀਰ ਹੈ? ਕੀ ਲੋਕ ਪੁਲਿਸ ਨੂੰ ਇਨਸਾਫ ਦੇਣ ਵਾਲੀ ਸਮਝਦੇ ਆ ਕਿ ਬੇਇਨਸਾਫੀ ਕਰਨ ਵਾਲੀ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਪੰਜਾਬ ਪੁਲਿਸ ਬਾਰੇ ਲੋਕਾਂ ਦੇ ਖਿਆਲ ਵਿਚਾਰ ਬਹੁਤੇ ਚੰਗੇ ਨਹੀਂ ਗੇ। ਇਹ ਪੰਜਾਬ ਪੁਲਿਸ ਨੂੰ ਵੀ ਪਤਾ, ਪੰਜਾਬ ਪੁਲਿਸ ਜਿਹੜੇ ਕੁਝ ਚੰਗੇ ਬੰਦੇ ਨੇ ਜਾਂ ਚੰਗੇ ਅਫਸਰ ਨੇ, ਉਹਨਾਂ ਨੂੰ ਵੀ ਬਹੁਤ ਗੁੱਸਾ ਚੜ੍ਹਦਾ ਵੀ ਆ ਸਾਡੇ ਵਿੱਚ ਜਿਹੜੇ ਗਲਤ ਬੰਦੇ ਨੇ, ਇਹਨਾਂ ਨੇ ਸਾਡੀ ਵੀ ਬੇਇੱਜ਼ਤੀ ਕਰਾ ਰੱਖੀ ਹੈ, ਸਾਨੂੰ ਵੀ ਇੱਜ਼ਤ ਨਹੀਂ ਮਿਲ ਰਹੀ ਇਹਨਾਂ ਕਰਕੇ। ਹੁਣ ਪੰਜਾਬ ਪੁਲਿਸ ਜਿਸ ਤਰ੍ਹਾਂ ਇਹ ਕਰਨਲ ਬਾਠ ਦੇ ਨਾਲ ਕਰਦੀ ਹੈ, ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਉੱਪਰ ਸਵਾਲ ਗੋਨਿਆਣਾ ਦੇ ਵਿੱਚ ਉੱਠੇ, ਜਦੋਂ ਗੋਨਿਆਣਾ ਦਾ ਮੁੰਡਾ ਨਰਿੰਦਰਦੀਪ, ਪੁਲਿਸ ਦੇ ਉੱਪਰ ਦੋਸ਼ ਲੱਗੇ ਕਿ ਉਹਨਾਂ ਫੜਿਆ, ਗੈਰ ਕਾਨੂੰਨੀ ਹਿਰਾਸਤ 'ਚ ਰੱਖਿਆ, ਕੁੱਟਿਆ, ਮਾਰਿਆ ਤੇ ਕਤਲ ਕਰ ਦਿੱਤਾ ਕੁੱਟ-ਕੁੱਟ ਕੇ। ਤੇ ਫਿਰ ਹੁਣ ਤੱਕ ਉਸ ਕੇਸ ਦੇ ਵਿੱਚ ਵੀ ਪੁਲਿਸ ਵਾਲਿਆਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ, ਉਹ ਫੜੇ ਨਹੀਂ ਗਏ। ਫਿਰ ਜਿਹੜਾ ਅਬੋਹਰ ਦੇ ਵਿੱਚ ਪਹਿਲਾਂ ਇੱਕ ਕੱਪੜਾ ਵਪਾਰੀ ਦੀ ਡੈਥ ਹੋਈ, ਉਹਨੂੰ ਗੋਲੀਆਂ ਮਾਰ ਕੇ ਕੁਝ ਲੋਕਾਂ ਨੇ ਮਾਰਿਆ।
ਉਸ ਤੋਂ ਬਾਅਦ ਜਦੋਂ ਪੁਲਿਸ ਨੇ ਦੋ ਮੁੰਡੇ ਗ੍ਰਿਫਤਾਰ ਕੀਤੇ ਤੇ ਬਾਅਦ ਚ ਪੁਲਿਸ ਨੇ ਕਹਿਤਾ ਵੀ ਦੋਨਾਂ ਦਾ ਐਨਕਾਊਂਟਰ ਹੋ ਗਿਆ, ਤੇ ਬਾਅਦ ਚ ਕਹਿਤਾ ਵੀ ਐਨਕਾਊਂਟਰ ਇਸ ਤਰ੍ਹਾਂ ਹੋਇਆ ਵੀ ਅਸੀਂ ਉਹਨਾਂ ਤੋਂ ਹਥਿਆਰਾਂ ਦੀ ਰਿਕਵਰੀ ਕਰਨ ਲਈ ਲੈ ਕੇ ਗਏ ਸੀ, ਉੱਥੇ ਉਹਨਾਂ ਦੇ ਤਿੰਨ ਸਾਥੀ ਹੋਰ ਆ ਗਏ ਤੇ ਉਹਨਾਂ ਦੇ ਨਾਲ ਆਹਮੋ ਸਾਹਮਣੇ ਜਦ ਗੋਲੀਆਂ ਚੱਲੀਆਂ ਤਾਂ ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਹੋਏ ਸੀ, ਪੁਲਿਸ ਨੇ ਕਿੰਨੀ ਇਹ ਹਾਸੋਹੀਣੀ ਕਹਾਣੀ ਸੁਣਾਈ ਜਿਹਦੇ ਤੇ ਸਵਾਲ ਉੱਠੇ ਵੀ ਫਿਰ ਉਹਨਾਂ ਤਿੰਨਾਂ ਦੀਆਂ ਗੋਲੀਆਂ ਨਾਲ ਉਹ ਦੋਵੇਂ ਮਾਰੇ ਗਏ ਜਿਹੜੇ ਪੁਲਿਸ ਨੇ ਫੜੇ ਸੀ। ਸਵਾਲ ਉੱਠਣੇ ਹੀ ਸੀ, ਫਿਰ ਉੱਠੇ। ਚੁਫੇਰਿਓਂ ਪੁੱਛਿਆ ਜਾ ਰਿਹਾ ਵੀ ਜਿਹੜੇ ਮੁੰਡੇ ਪੁਲਿਸ ਦੀ ਕਸਟਡੀ 'ਚ ਸੀ, ਪੁਲਿਸ ਦੀ ਹਿਰਾਸਤ 'ਚ ਸੀ, ਉਹ ਕਿਵੇਂ ਉਹਨਾਂ ਤਿੰਨਾਂ ਦੀਆਂ ਗੋਲੀਆਂ ਨਾਲ ਮਾਰੇ ਗਏ ਤੇ ਉਹ ਤਿੰਨ ਪੁਲਿਸ ਕੋਲੋਂ ਬਚ ਕੇ ਕਿਵੇਂ ਨਿਕਲ ਗਏ ਜਦੋਂ ਕਿ ਇੰਨੀ ਪੁਲਿਸ ਸੀ? ਕੀ ਉਹ ਕੋਈ ਜਿੰਨ ਸੀਗੇ, ਭੂਤ ਸੀਗੇ? ਕਿੱਧਰ ਦੀ ਉਹ ਨਿਕਲ ਗਏ ਕਿ ਪੁਲਿਸ ਅੱਗੋਂ ਨਾਕਾ ਲਾ ਕੇ ਜਾਂ ਉਹਨਾਂ ਨੂੰ ਫੜ ਹੀ ਨਾ ਸਕੀ? ਸੋ ਇਹ ਵੱਡੇ ਸਵਾਲ ਉਸ ਕੇਸ ਦੇ ਵਿੱਚ ਉੱਭਰੇ। ਬਹੁਤ ਸਾਰੀਆਂ ਜਥੇਬੰਦੀਆਂ ਨੇ, ਲੋਕਾਂ ਨੇ, ਪੱਤਰਕਾਰਾਂ ਨੇ ਇਹ ਸਵਾਲਾਂ ਨੂੰ ਉਠਾਇਆ, ਪੁੱਛਿਆ ਕਿ ਕੀ ਪੁਲਿਸ ਇਹ ਕਹਾਣੀ ਤਾਂ ਨਹੀਂ ਘੜ ਰਹੀ? ਇਹਦੇ ਬਾਰੇ ਤੱਥ ਲੋਕਾਂ ਸਾਹਮਣੇ ਦਿੱਤੇ ਜਾਣ। ਇਹਦੇ ਨਾਲ ਹੀ ਹੋਰ ਪੰਜਾਬ ਦੇ ਵਿੱਚ ਬਹੁਤ ਸਾਰੇ ਕੇਸ ਨੇ ਜਿਨ੍ਹਾਂ ਦੇ ਉੱਪਰ ਪੁਲਿਸ ਤੇ ਸਵਾਲ ਉੱਠਦੇ ਨੇ। ਸੋ ਕਰਨਲ ਬਾਠ ਦੀ ਪਤਨੀ ਨੇ ਜਿਹੜਾ ਇਹ ਖੁਲਾਸਾ ਕੀਤਾ ਹੈ ਕਿ 5 ਤੋਂ ਲੈ ਕੇ 10 ਕਰੋੜ ਰੁਪਏ ਦੀ ਆਫਰ ਸਾਨੂੰ ਸਮਝੌਤਾ ਕਰਨ ਲਈ ਭੇਜੀ ਜਾ ਰਹੀ ਹੈ, ਤਾਂ ਇਹ ਆਪਣੇ ਆਪ ਦੇ ਵਿੱਚ ਇਹ ਇੱਕ ਉਹ ਸੱਚ ਹੈ। ਇਸ ਤਰ੍ਹਾਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਦਬਾ ਲਿਆ ਗਿਆ ਹੋਵੇਗਾ। ਮੰਨ ਲਓ ਕਰਨਲ ਬਾਠ ਦੀ ਪਤਨੀ ਤੇ ਕਰਨਲ ਬਾਠ ਦਾ ਪਰਿਵਾਰ ਵੀ ਇੱਕ ਚੰਗਾ ਖਾਂਦਾ ਪੀਂਦਾ ਪਰਿਵਾਰ ਹੈ, ਬਾਠ ਸਾਹਿਬ ਦਾ ਅਹੁਦਾ ਵੀ ਵੱਡਾ ਹੈ, ਪਰ ਜੇ ਕਿਸੇ ਗਰੀਬ ਗੁਰਬੇ ਨੂੰ ਚੁੱਪ ਕਰਾਉਣਾ ਹੋਵੇ, ਪਹਿਲੀ ਤਾਂ ਗੱਲ ਦੋ ਦਬਕੇ ਕਾਫੀ ਨੇ। ਦੂਜੀ ਗੱਲ, ਜੇ ਉਹਨੂੰ 10,000 ਜਾਂ 20,000 ਜਾਂ 30,000 ਦੇ ਦੇਣ ਤੇ ਗਰੀਬ ਬੰਦਾ ਤਾਂ ਵਿਚਾਰਾ ਨਾਲੇ ਡਰ ਜਾਂਦਾ ਹੈ, ਨਾਲੇ ਫਿਰ ਉਹਨੂੰ ਤਾਂ ਇੰਨੇ ਕੁ ਪੈਸਿਆਂ ਦਾ ਲਾਲਚ ਹੀ ਚੁੱਪ ਕਰਾ ਸਕਦਾ। ਤਾਂ ਕੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਕੀਤਾ ਜਾਂਦਾ ਹੈ, ਚੱਲ ਰਿਹਾ ਹੈ? ਕਰਨਲ ਬਾਠ ਦੀ ਪਤਨੀ ਤੇ ਪਰਿਵਾਰ ਜੋ ਕਹਿ ਰਿਹਾ ਹੈ, ਉਹਦੇ ਬਾਰੇ ਪੁਲਿਸ ਵਾਲਿਆਂ ਨੂੰ ਵੀ ਦੱਸਣਾ ਚਾਹੀਦਾ ਕਿ ਉਹ ਸੱਚ ਹੈ ਕਿ ਝੂਠ ਹੈ। ਹੁਣ ਉਹ ਜਿਹੜੇ ਚਾਰ ਪੁਲਿਸ ਅਫਸਰ ਜਿਹੜੇ ਕਰਨਲ ਬਾਠ ਕੇਸ ਦੇ ਵਿੱਚ ਨਾਮਜ਼ਦ ਨੇ, ਉਹ ਤੇ ਕਿਤੇ ਮਿਲ ਨਹੀਂ ਰਹੇ, ਨਾ ਹੀ ਉਹਨਾਂ ਦਾ ਨੰਬਰ ਮਿਲ ਰਿਹਾ। ਪਰ ਇੱਥੇ ਇੱਕ ਸਵਾਲ ਭਗਵੰਤ ਮਾਨ ਸਰਕਾਰ ਤੇ ਵੀ ਹੈ। ਭਗਵੰਤ ਮਾਨ ਤੋਂ ਕਰਨਲ ਬਾਠ ਦੀ ਪਤਨੀ ਕਹਿੰਦੀ ਹੈ, ਹੁਣ ਤੱਕ 4 ਮਹੀਨਿਆਂ 'ਚ ਇੱਕ ਬਿਆਨ ਨਹੀਂ ਸਰਿਆ ਇਸ ਮਾਮਲੇ ਤੇ। ਉਹ ਕਹਿੰਦੀ, ਜਿਹੜੇ ਕਹਿੰਦੇ ਸੀ ਇਨਸਾਫ ਦਿਆਂਗੇ, ਧੱਕੇਸ਼ਾਹੀ ਨਹੀਂ ਹੋਣ ਦਿਆਂਗੇ, ਗਲਤ ਨਹੀਂ ਹੋਣ ਦਿਆਂਗੇ, ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਵੀ ਹੁਣ ਤੱਕ ਭਗਵੰਤ ਮਾਨ ਸਾਹਿਬ ਤੋਂ ਇੱਕ ਵੀ ਬਿਆਨ ਕਿਉਂ ਨਹੀਂ ਸਰਿਆ? ਕਹਿੰਦੀ, ਜਦੋਂ ਮੈਂ ਮਿਲ ਕੇ ਆਈ ਹਾਂ, ਮੈਨੂੰ ਇੱਕ ਵਾਰੀ ਐਂ ਵੱਡਾ ਧਰਵਾਸਾ ਦੇਤਾ ਸੀ ਕਿ ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਮੇਰੀ ਭੈਣ ਹੋ। ਪਰ ਉਹ ਕਹਿੰਦੀ, ਉਸ ਤੋਂ ਬਾਅਦ ਇੱਕ ਵਾਰ ਵੀ ਪੰਜਾਬ ਸਰਕਾਰ ਸਾਨੂੰ ਇਨਸਾਫ ਦੇਣ ਦੀ ਕੋਸ਼ਿਸ਼ ਕਰਦੀ ਨਜ਼ਰ ਨਹੀਂ ਆਈ। ਹੁਣ ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।